ਦੇਖੋ, ਅੱਜ ਮੈਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਇਆ ਸੀ ਕਿਉਂਕਿ ਵਰਲਡ ਦੇ ਕਬੱਡੀ ਦੇ ਜਿਹੜੇ ਸਰਕਲ ਸਟਾਈਲ ਹੈ, ਉਹਦੇ ਮੈਂ ਚੇਅਰਮੈਨ ਬਣਿਆ ਤੇ ਅੱਜ ਆਸ਼ੀਰਵਾਦ ਲੈਣ ਲਈ ਆਏ ਸੀ, ਕਿਉਂਕਿ ਜਿਹੜੀ ਕਬੱਡੀ ਹੈ ਇਹ ਪੰਜਾਬੀਆਂ ਦੀ ਮਾਂ ਖੇਡ ਹੈ ਔਰ ਸਰਕਲ ਸਟਾਈਲ ਹੀ ਅਸਲ ਕਬੱਡੀ ਹੈ ਜਿਹੜੀ ਪੰਜਾਬੀਆਂ ਦੇ ਦਿਲਾਂ 'ਚ ਵਸਦੀ ਹੈ। ਇਹ ਤੋਂ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕਰਨਾ ਚਾਹੁੰਦੇ ਸੀ ਕਿ ਇਸ ਮਾਂ ਖੇਡ ਕਬੱਡੀ ਨੂੰ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਹੁਤ ਬੁਲੰਦੀਆਂ ਤੇ ਲੈ ਕੇ ਗਏ ਨੇ, ਹੁਣ ਉਸੇ 'ਚ ਹੋਰ ਕਦਮ ਪੁੱਟਦੇ ਹੋਏ ਇਹਨੂੰ ਬੜੇ ਆਰਗੇਨਾਈਜ਼ ਵੇ ਨਾਲ ਅਸੀਂ ਇਹਨੂੰ ਅੱਗੇ ਲੈ ਕੇ ਜਾਈਏ।
ਤਾਂ ਦੇਖਿਆ ਜਾਵੇ ਤੇ ਜਿਸ ਤਰ੍ਹਾਂ ਹੁਣ ਆਹ ਸਰਕਾਰ ਆਈ ਹੈ, ਕੋਈ ਖੇਡ ਕਬੱਡੀ ਕੋਈ ਦੇਖੀ ਨਹੀਂ ਗਈ, ਕਿਉਂਕਿ ਪੰਜਾਬ ਜਦੋਂ ਪਹਿਲਾਂ ਪੰਜਾਬ ਸਰਕਾਰ ਸੀਗੀ ਆਪਣਾ ਬਾਦਲ ਸਾਹਿਬ ਦੇ ਟਾਈਮ ਤੇ ਕਰੋੜਾਂ ਦੀ ਕਬੱਡੀ ਸੀਗੀ ਤੇ ਹੁਣ ਲੋਕ ਕਬੱਡੀ ਨੂੰ ਭੁੱਲਦੇ ਜਾ ਰਹੇ। ਕੀ ਕਹਿਣਾ ਚਾਹੋਗੇ ਇਹਨੂੰ ਅਗਾਂਹ ਵਧਾਉਣ ਵਾਸਤੇ?
ਦੇਖੋ, ਕਬੱਡੀ ਨੂੰ ਲੋਕ ਕਦੇ ਭੁੱਲਣਗੇ ਨਹੀਂ, ਇਹ ਇਹਨਾਂ ਦੀ ਮਾਂ ਖੇਡ ਹੈ। ਨਾ ਕਦੇ ਬੰਦਾ ਮਾਂ ਨੂੰ ਭੁੱਲਦਾ ਹੈ, ਵੀਹ ਪੰਜਾਹ ਸਾਲ ਨਾ ਮਿਲੇ ਚਾਹੇ, ਨਾ ਮਾਂ ਬੋਲੀ ਨੂੰ ਭੁੱਲਦਾ, ਨਾ ਮਾਂ ਖੇਡ ਨੂੰ ਭੁੱਲਦਾ ਹੈ। ਇਹ ਗੱਲ ਠੀਕ ਹੈ ਤੁਹਾਡੀ ਕਿ ਪਿਛਲੇ ਸਮੇਂ ਵਿੱਚ ਇਹਨੂੰ ਅਣਗੌਲਿਆ ਕੀਤਾ ਗਿਆ ਹੈ। ਕਾਂਗਰਸ ਦੇ ਰਾਜ 'ਚ ਵੀ ਇੱਕ ਉਹਨਾਂ ਨੇ ਵਰਲਡ ਕੱਪ ਕਰਾਇਆ ਸੀ, ਸਾਡੀ ਐਸੋਸੀਏਸ਼ਨ ਨੇ ਬਹੁਤ ਸਹਿਯੋਗ ਦਿੱਤਾ ਸੀ, ਮੈਂ ਡਾਇਰੈਕਟਰ ਟੂਰਨਾਮੈਂਟ ਸੀ, ਪਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹਦੇ ਇਨਾਮ ਵੀ ਬੜੇ ਛੋਟੇ ਇਨਾਮ ਸੀ, ਨਾਲੇ ਲੱਖਾਂ ਦੇ ਹੀ ਸੀ, ਉਹ ਵੀ ਨਹੀਂ ਦਿੱਤੇ ਗਏ। ਔਰ ਇਹ ਸਰਕਾਰ ਨੂੰ ਵੀ ਅਸੀਂ ਲਗਾਤਾਰ ਬੇਨਤੀ ਕਰਦੇ ਰਹੇ ਹਾਂ ਕਿ ਤੁਸੀਂ ਕੋਈ ਵਰਲਡ ਕੱਪ ਆਰਗੇਨਾਈਜ਼ ਕਰਾਓ, ਪਰ ਉਹ ਨਹੀਂ ਹੋ ਰਿਹਾ। ਅਸੀਂ ਹੁਣ ਵਰਲਡ ਕੱਪ ਸਾਡੇ ਫੈਡਰੇਸ਼ਨ ਵੱਲੋਂ ਇੰਡੀਆ 'ਚ ਕਰਾ ਸਕਦੇ ਹਾਂ, ਪਰ ਦਿੱਕਤ ਆਉਂਦੀ ਹੈ ਕਿ ਪਾਕਿਸਤਾਨ ਦੀ ਟੀਮ ਨੂੰ ਵੀਜ਼ਿਆਂ ਦੀ ਦਿੱਕਤ ਆਉਂਦੀ ਹੈ। ਮੈਂ ਤੁਹਾਡੇ ਜ਼ਰੀਏ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਇਹ ਜਿਹੜੀ ਖੇਡ ਹੈ ਇਹ ਸਾਡੇ ਪੰਜਾਬੀਆਂ ਦੀ ਖੇਡ ਹੈ। ਪੰਜਾਬੀ ਦੁਨੀਆ 'ਚ ਕਿਤੇ ਵੀ ਵਸਦੇ ਹੈ ਤਾਂ ਉਹ ਮਾਂ ਖੇਡ ਕਬੱਡੀ ਨਾਲ ਜ਼ਰੂਰ ਜੁੜੇ ਹੋਏ ਹੈ। ਔਰ ਤੁਸੀਂ ਦੇਖਿਆ ਹੋਣਾ ਹੈ ਕਿ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਅਕਾਲੀ ਸਰਕਾਰ ਦੇ ਸਮੇਂ ਜਦੋਂ ਇਹ ਟੂਰਨਾਮੈਂਟ ਹੋਏ ਹੈ ਤਾਂ ਤੁਸੀਂ ਦੇਖਿਆ ਹੋਣਾ ਗੋਰੇ ਵੀ ਖੇਲਦੇ ਆ ਔਰ ਅਫਰੀਕਨ ਲੋਕਾਂ ਦੀ ਟੀਮ ਵੀ ਆਈ, ਸ਼੍ਰੀਲੰਕਾ ਦੇ ਲੋਕ ਵੀ ਖੇਲੇ। ਜਿੱਥੇ ਨਹੀਂ ਪੰਜਾਬੀ ਨਿਰੋਲ ਦੂਜੀਆਂ ਕੌਮਾਂ ਹੈ, ਉੱਥੇ ਵੀ ਇਹ ਖੇਡ ਨੂੰ ਬਹੁਤ ਪਸੰਦ ਕੀਤਾ ਗਿਆ। ਔਰ ਹੁਣ ਵੀ ਸਾਡੇ ਯਤਨ ਹੋਣਗੇ ਕਿ ਪਹਿਲਾਂ ਅਸੀਂ ਇੱਕ ਏਸ਼ੀਅਨ ਚੈਂਪੀਅਨਸ਼ਿਪ ਕਰਾਉਣੀ ਹੈ, ਫਿਰ ਉਸ ਤੋਂ ਬਾਅਦ ਵਰਲਡ ਕੱਪ ਵੀ ਇਹਦਾ ਕਰਾਵਾਂਗੇ। ਔਰ ਬੜੀ ਜਲਦੀ ਅਸੀਂ ਜਿਹੜੀ ਕਿ ਤੁਸੀਂ ਕਹਿੰਦੇ ਹੋ ਕਿ ਭੁੱਲ ਨਾ ਜਾਣ, ਇੱਕ ਲੀਗ ਕਰਾਵਾਂਗੇ ਪੰਜਾਬ ਸਰਕਲ ਸਟਾਈਲ ਦੀ, ਜਿਹਦੇ 'ਚ ਛੇ ਜਾਂ ਅੱਠ ਟੀਮਾਂ ਹੋਣਗੀਆਂ ਜਿਹੜੀਆਂ ਮਾਝੇ ਦੇ ਨਾਂ ਤੇ ਮਾਲਵਾ, ਦੁਆਬਾ, ਸਾਰੇ ਥਾਵਾਂ ਤੇ ਉਹਦੇ ਮੈਚ ਕੀਤੇ ਜਾਣਗੇ।
ਤੁਸੀਂ ਵਿਦੇਸ਼ਾਂ ਦੀ ਧਰਤੀ ਤੇ ਵੀ ਦੇਖਿਆ ਹੋਵੇਗਾ, ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਕਿ ਵਿਦੇਸ਼ਾਂ ਦੀ ਧਰਤੀ ਤੇ ਗੋਰੇ ਵੀ ਆਏ ਨੇ ਔਰ ਪੰਜਾਬ ਤੋਂ ਸਪੈਸ਼ਲ ਟੀਮਾਂ ਜਾਂਦੀਆਂ ਸੀਗੀਆਂ ਵਿਦੇਸ਼ਾਂ ਦੇ ਵਿੱਚ, ਪਰ ਪੰਜਾਬ ਤੇ ਹੁਣ ਸੁੰਨਾ ਹੀ ਹੋ ਗਿਆ ਵਾ। ਕੀ ਕਾਰਨ ਕੀ ਹੈ? ਕਿਉਂਕਿ ਇਹ ਸਰਕਾਰ ਦਾ ਧਿਆਨ ਸਿਰਫ ਯੁੱਧ ਨਸ਼ੇ ਵਿਰੁੱਧ ਹੈ ਔਰ ਯੁੱਧ ਜਿਹੜਾ ਨਸ਼ਾ ਤਾਂਹੀਓ ਮੁਕਤ ਹੋਏਗਾ ਜੇ ਬੱਚੇ ਖੇਡਾਂ ਵੱਲ ਜਾਣਗੇ।
ਦੇਖੋ, ਕੁਛ ਕੁਛ ਸਰਕਾਰਾਂ ਕਈ ਇਕੱਲੇ ਪ੍ਰਚਾਰ 'ਚ ਪੈਣਾ ਚਾਹੁੰਦੀਆਂ ਹੁੰਦੀਆਂ, ਕੁਛ ਕੰਮ ਕਰਨਾ ਚਾਹੁੰਦੇ ਹੁੰਦੇ ਆ। ਦੇਖੋ, ਜੇ ਕਿਸੇ ਸਰਕਾਰ ਨੇ, ਕਿਸੇ ਵਿਅਕਤੀ ਨੇ ਆਹ ਗਲਿਆਰਾ ਸੋਹਣਾ ਬਣਾਇਆ ਤਾਂ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਯਾਦ ਆ ਜਾਂਦੇ ਆ। ਜੇ ਇਕੱਲੀਆਂ ਇਸ਼ਤਿਹਾਰਾਂ 'ਚ ਗੱਲ ਹੁੰਦੀ ਤਾਂ ਸ਼ਾਇਦ ਆਪਾਂ ਨੂੰ ਨਜ਼ਰ ਨਾ ਆਉਂਦੀ। ਇਹ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਲੋੜ ਹੀ ਨਹੀਂ, ਤੁਸੀਂ ਖੇਡ ਨੂੰ ਉੱਪਰ ਚੱਕੋ, ਆਪੇ ਹੀ ਨੌਜਵਾਨ ਇਹਨਾਂ ਚੀਜ਼ਾਂ ਨੂੰ ਛੱਡ ਕੇ ਆਪਣੀ ਮਾਂ ਖੇਡ ਕਬੱਡੀ ਵੱਲ ਚੱਲ ਪੈਣਗੇ। ਤੁਸੀਂ ਦੇਖਿਆ ਹੋਣਾ ਉਹਨਾਂ ਵੇਲਿਆਂ 'ਚ ਜਦੋਂ ਕਰੋੜਾਂ ਦੇ ਇਨਾਮ ਹੋ ਗਏ ਸੀ, ਲੜਕੀਆਂ ਦੇ ਇਨਾਮ ਵੀ ਕਰੋੜਾਂ ਦੇ ਸੀ, ਤਾਂ ਪਿੰਡਾਂ 'ਚ ਗਰਾਊਂਡ ਚੱਲਦੇ ਸੀ। ਸਪੈਸ਼ਲੀ ਜੇ ਮੈਂ ਕਹਾਂ ਕਿ ਮਾਝੇ 'ਚ ਮਾਝੇ 'ਚ ਪਿੰਡੋਂ ਪਿੰਡ ਦੀਆਂ ਟੀਮਾਂ ਸੀ। ਔਰ ਹੁਣ ਉਸ ਗੱਲ ਤੋਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਰਕਾਰ ਦੀ ਥੋੜ੍ਹੀ ਜਿਹੀ ਬੇਰੁਖੀ ਹੈ। ਈਵਨ ਮੈਂ ਕਹੂੰਗਾ ਕਿ ਇਹ ਜਿਹੜੀ ਸਰਕਲ ਸਟਾਈਲ ਕਬੱਡੀ ਹੈ, ਇਹਨੂੰ ਤਾਂ ਸਰਕਾਰ ਨੇ ਬਿਲਕੁਲ ਹੀ ਪਾਸੇ ਕਰਤਾ ਸੀ। ਪ੍ਰੋਗਰਾਮ ਵੀ ਬਣਾ ਰਹੇ ਆ ਕਿ ਕਿਸੇ ਦਿਨ ਜਾ ਕੇ ਸਪੋਰਟਸ ਡਾਇਰੈਕਟਰ ਨੂੰ, ਸੈਕਟਰੀ ਨੂੰ ਮਿਲਣ ਦਾ ਕਿ ਤੁਸੀਂ ਇਸ ਮਾਂ ਖੇਡ ਕਬੱਡੀ ਨੂੰ ਢੁਕਵਾਂ ਸਥਾਨ ਦਿਓ।
ਅਕਾਲੀ ਦਲ ਦੋ ਫਾੜ ਹੋ ਗਈ ਹੈ ਜੀ, ਜਿਸ ਤਰ੍ਹਾਂ ਕੱਲ੍ਹ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਅਕਾਲੀ ਦਲ ਇੱਕੋ ਸੀ, ਇੱਕੋ ਹੈ, ਇੱਕੋ ਰਹੇਗਾ। ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਵਾਰੀ ਬਣੇ ਆ ਔਰ ਜਿਹੜੇ ਉੱਥੇ ਪ੍ਰਪੋਜ਼ ਕਰਨ ਵਾਲੇ, ਜਿਨ੍ਹਾਂ ਦਾ ਨਾਂ ਕਹਿੰਦੇ ਸੀ ਕਿ ਜੀ ਇਹ ਇਹਨਾਂ ਨੇ ਬੜੇ ਅਸੀਂ ਧਾਰਮਿਕ ਬੰਦੇ ਲੈ ਕੇ ਆਂਦੇ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹਨਾਂ ਨੇ ਨਾਂ ਪ੍ਰਪੋਜ਼ ਕਰ ਰਹੇ ਆ। ਤੁਸੀਂ ਇਤਿਹਾਸ ਕੱਢ ਲਿਓ ਕਿ ਜਿੰਨੇ ਅਕਾਲੀ ਦਲ ਬਣੇ, ਜਿਨ੍ਹਾਂ ਦਾ ਉਹਨਾਂ ਨੇ ਨਾਂ ਪ੍ਰਪੋਜ਼ ਕੀਤਾ, ਅੱਜ ਕਿਸੇ ਦੀ ਹੋਂਦ ਹੈਗੀ ਹੈ? ਚਾਰ ਪੰਜ ਤਾਂ ਵਿੱਚ ਹੀ ਬੈਠੇ ਸੀ ਜਿਨ੍ਹਾਂ ਨੇ ਪਹਿਲਾਂ ਅਕਾਲੀ ਦਲ ਬਣਾਏ ਹੈ। ਔਰ ਬੜੀ ਮੰਦਭਾਗੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਆਦੇਸ਼ ਸੀ ਕਿ ਸਾਨੂੰ ਇਹ ਏਕਤਾ ਕਰਨੀ ਹੈ, ਅਸੀਂ ਚੁੱਲ੍ਹੇ ਸਮੇਟਣੇ ਹੈ, ਪਰ ਹੁਣ ਕਰੀਏ ਕੀ? ਬੜੀ ਕੌਮ ਦੀ ਮੰਦਭਾਗੀ ਹੈ ਕਿ ਆਦੇਸ਼ ਕਰਨ ਵਾਲਾ ਹੀ ਚੁੱਲ੍ਹੇ ਬਣਾਉਣ ਲੱਗ ਗਿਆ, ਉਹਦੇ 'ਚ ਕੀਤਾ ਕੀ ਜਾਵੇ? ਇਹ ਸਭ ਤੋਂ ਮੰਦਭਾਗੀ ਗੱਲ ਹੈ ਔਰ ਇਹ ਸਿੱਖਾਂ ਦੇ ਹਿ- ਹਿਰਦੇ ਵਲੂੰਧਰੇ ਗਏ ਇਸ ਗੱਲ ਤੇ ਕਿ ਇੱਕ ਇਨਸਾਨ ਜਿਹਦੀ ਜ਼ਿੰਮੇਵਾਰੀ ਬਣਦੀ ਸੀ, ਜਿਹਨੇ ਆਦੇਸ਼ ਕੀਤਾ ਸੀ ਫਸੀਲ ਤੋਂ ਖੜ ਕੇ, ਜਿਹੜਾ ਕਹਿੰਦਾ ਸੀ ਕਿ ਫਲਾਨਾ ਸਿੰਘ ਤੂੰ ਬਹੁਤ ਬੇਈਮਾਨ ਹੈ, ਤੂੰ ਝੂਠ ਬੋਲ ਰਿਹਾ ਹੈ, ਅੱਜ ਉਹਦੇ ਨਾਵਾਂ ਤੇ ਨਾਲ ਜੱਫੀਆਂ ਪਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਹੈ। ਤੁਸੀਂ ਦੇਖ ਲਓ, ਜਿਹੜੇ ਪ੍ਰੈਸ ਕਾਨਫਰੰਸ ਵਿੱਚ ਖੜੇ ਹੈ, ਉਹਦੇ ਨਾਲ ਬੈਠੇ ਹੈ, ਉਹ ਕੌਣ ਲੋਕ ਹੈ? ਸੋ ਮੇਰਾ ਮਤਲਬ ਹੈ ਵੀ ਇਹ ਜੇ ਦੋਹਰੇ ਕਿਰਦਾਰ ਦੇ ਲੋਕਾਂ ਦਾ, ਜਿਹੜੇ ਗੱਲ ਕਰਦੇ ਆ, ਬੜੀ ਵੱਡੀ ਗੱਲ ਕਰਦੇ ਆ ਕਿ ਅਸੀਂ ਐਸਜੀਪੀਸੀ ਖੋਲ੍ਹਾਂਗੇ, ਅਸੀਂ ਨਿਸ਼ਾਨ ਖੋਲ੍ਹਾਂਗੇ, ਅਸੀਂ ਦਫ਼ਤਰ ਖੋਲ੍ਹਾਂਗੇ, ਕਦੇ ਖੋਹਿਆ ਚੀਜ਼ਾਂ ਖੋਹਣ ਦਿੰਦੇ ਆ? ਸਾਡੇ ਵੰਗਾਂ ਪਾਈਆਂ ਖੋਹ ਲੈਣਗੇ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇਸ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕਿੱਥੇ ਉਹ ਆਪ ਆਪਦੇ ਦੇਸ਼ 'ਚ ਕਹਿੰਦੇ ਸੀ ਕਿ ਏਕਤਾ ਕਰੋ, ਚੁੱਲ੍ਹੇ ਸਮੇਟੋ, ਕਿੱਥੇ ਕਹਿੰਦੇ ਅਸੀਂ ਖੋਹ ਲਾਂਗੇ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਉਹ ਕਿਹਦੇ ਇਸ਼ਾਰੇ ਤੇ ਇਹ ਗੱਲਾਂ ਹੋ ਰਹੀਆਂ।
ਲੱਗਦਾ ਕਿ ਪਹਿਲੇ ਦਿਨ ਹੀ ਹੰਕਾਰ ਆ ਗਿਆ?
ਪਹਿਲਾਂ ਹੀ ਹੰਕਾਰ ਸੀ, ਪਹਿਲੇ ਦਿਨ ਨਹੀਂ, ਉਹ ਤੋਂ ਪਹਿਲਾਂ ਵੀ ਹੰਕਾਰ ਹੀ ਸੀ ਜਿਹੜਾ ਇਹ ਇਹਨਾਂ ਦੇ ਪਿੱਛੇ ਕੋਈ ਤਾਕਤਾਂ ਕੰਮ ਕਰਦੀਆਂ ਸੀ। ਜੋ ਅਸੀਂ ਗੱਲ ਕਹਿੰਦੇ ਸੀ ਉਹ ਸਾਬਤ ਹੋ ਗਈ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਹੀ ਪੱਕੀ ਸਾਬਤ ਹੋਈ ਹੈ।
ਮਤਲਬ ਕੇਂਦਰ ਦੇ ਨਿਸ਼- ਇਸ਼ਾਰਿਆਂ ਤੇ ਕਹਿ ਸਕਦੇ ਹਾਂ?
ਪੰਥ ਵਿਰੋਧੀ ਸ਼ਕਤੀਆਂ ਦੇ ਇਸ਼ਾਰਿਆਂ ਤੇ, ਇੱਕ ਨਹੀਂ ਕਈ ਸ਼ਕਤੀਆਂ ਜਿਹੜੀਆਂ ਨੇ ਸਾਰਿਆਂ ਦੇ ਇਸ਼ਾਰਿਆਂ ਤੇ ਰਲੇ ਹੋਏ ਆ।
ਇਹ ਨਾਮ ਦੱਸ ਦਿਓ।
ਕਿਹਦਾ?
ਨਾਮ ਦੱਸ ਦਿਓ।
ਆਪਣਾ ਨਾਮ ਦੱਸ ਦਿਓ।
ਤਜਿੰਦਰ ਸਿੰਘ ਮਿੱਡੂ ਖੇੜਾ, ਸੀਨੀਅਰ ਵਾਈਸ ਪ੍ਰੈਜੀਡੈਂਟ, ਸ਼੍ਰੋਮਣੀ ਅਕਾਲੀ ਦਲ।